ਸਤਿ ਸ਼੍ਰੀ ਅਕਾਲ ਜੀ, Think Punjabi TV ਚੈਨਲ ਉੱਪਰ ਤੁਹਾਡਾ ਸਵਾਗਤ ਹੈ। ਪਿਛਲੇ ਦਿਨੀ ਪੰਜਾਬ ਵਿਧਾਨ ਸਭਾ ਸੈਸ਼ਨ ਦੌਰਾਨ aam aadmi party ਦੇ ਵਿਧਾਇਕਾਂ ਵੱਲੋਂ ਆਪਣੀ ਸਰਕਾਰ ਦੇ ਮੰਤਰੀਆਂ ਨੂੰ ਤਿੱਖੇ ਤੇ ਸਿੱਧੇ ਸਵਾਲ ਕੀਤੇ ਗਏ ਹਨ, ਜੋ ਕਿ ਸਹੀ ਵੀ ਹੈ। ਹਰੇਕ ਵਿਧਾਇਕ ਨੂੰ ਆਪਣੇ ਹਲਕੇ ਅਤੇ ਹਲਕੇ ਦੇ ਲੋਕਾਂ ਦੀ ਆਵਾਜ਼ ਚੁੱਕਣੀ ਚਾਹੀਦੀ ਹੈ, ਭਾਵੇਂ ਸਰਕਾਰ ਆਪਣੀ ਹੀ ਕਿਉਂ ਨਾ ਹੋਵੇ। ਅੱਜ ਦੀ ਵੀਡੀਓ ਵਿੱਚ ਅਸੀਂ aam aadmi party ਦੇ ਵਿਧਾਇਕਾਂ ਵੱਲੋਂ ਦਿੱਤੇ ਭਾਸ਼ਣਾਂ ਦੇ ਕੁਝ ਹਿੱਸੇ ਤੁਹਾਡੇ ਨਾਲ ਸਾਂਝੇ ਕਰ ਰਹੇ ਹਾਂ। ਜੇਕਰ ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰ ਦੇਣਾ। ਬਾਕੀ ਪੰਜਾਬ, ਪੰਜਾਬੀ ਅਤੇ ਪੰਜਾਬੀਅਤ ਨਾਲ ਸੰਬੰਧਿਤ ਹਰ ਤਰ੍ਹਾਂ ਦੀ ਜਾਣਕਾਰੀ ਵਾਸਤੇ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ।
ਧੰਨਵਾਦ ਜੀ ਬਹੁਤ ਬਹੁਤ। ਮੰਤਰੀ ਸਾਹਿਬ, ਇਹਦੇ ਵਿੱਚ ਦੋ ਤਿੰਨ ਗੱਲਾਂ ਵੀ ਜਿਹੜਾ ਇੱਕ ਤਾਂ ਮੇਰੇ ਪਚਾਸੀ ਪਿੰਡ ਜਿਹੜੇ, ਨੱਬੇ ਪਿੰਡ ਜਿਹੜੇ ਉਹ ਤਕਰੀਬਨ ਡਿਵੈਲਪਮੈਂਟ ਤੋਂ ਬੰਦ ਪਏ ਆ, ਤੇ ਆਪਣੀ ਸਰਕਾਰ ਨੂੰ ਢਾਈ ਸਾਲ ਤੋਂ ਸਮਾਂ ਜਿਹੜਾ ਢਾਈ ਸਾਲ ਦਾ ਹੋ ਚੱਲਿਆ ਵੀ ਇੱਕ ਤਾਂ ਜਿਹੜੇ ਜਿਹੜੇ ਬੰਦਿਆਂ ਨੇ ਘਪਲਾ ਕੀਤਾ ਸੀ ਉਹਨਾਂ ਦੇ ਉੱਤੇ ਜਿਹੜੇ ਆਪਾਂ ਐਕਸ਼ਨ ਲਏ ਆ, ਕਿਉਂਕਿ ਗਿਆਰਾਂ ਸੌ ਚਾਰ ਏਕੜ ਜ਼ਮੀਨ ਜਿਹੜੀ ਅਕਵਾਇਰ ਹੋਈ ਸੀ ਤੇ ਪੌਣੇ ਚਾਰ ਸੌ ਕਰੋੜ ਰੁਪਏ ਦਾ ਪੰਚਾਇਤਾਂ ਨੂੰ ਤੇ ਕਾਸ਼ਤਕਾਰਾਂ ਨੂੰ ਪੈਸੇ ਮਿਲੇ ਸੀ। ਇਹਦੇ ਵਿੱਚ ਗਲਤ ਕਾਸ਼ਤਕਾਰ ਖੜੇ ਕੀਤੇ ਗਏ, ਉਹਨਾਂ ਨੇ ਗਲਤ ਨਾਵਾਂ ਦੇ ਉੱਤੇ ਪੈਸੇ ਪਵਾਏ ਤੇ ਦੂਜਾ ਕੁਝ ਮੁਲਾਜ਼ਮਾਂ ਦੀ ਮਿਲੀ ਭੁਗਤ ਸੀ ਇਹਦੇ ਵਿੱਚ ਬਲਾਕ ਸ਼ੰਭੂ ਦੀ, ਤੇ ਕੁਝ ਪੈਸੇ ਜਿਹੜੇ ਠੇਕੇਦਾਰ ਨੂੰ ਗਏ ਸੀ। ਮੈਂ ਜਾਣਨਾ ਚਾਹੁੰਦਾ ਵੀ ਉਹਨਾਂ ਦੇ ਉੱਤੇ ਆਪਾਂ ਹੁਣ ਤੱਕ ਕਿੰਨੀ ਕਾਰਵਾਈ ਕੀਤੀ ਹੈ, ਰਿਕਵਰੀ ਆਪਾਂ ਉਹਨਾਂ ਤੋਂ ਕਿੰਨੀ ਕਰ ਲਈ ਹੈ ਤੇ ਬਾਕੀ ਰਹਿੰਦੀ ਜਿਹੜੀ ਕਾਰਵਾਈ ਉਹ ਆਪਾਂ ਕਦੋਂ ਤੱਕ ਕਰ ਦਿਆਂਗੇ, ਇਹ ਪਲੀਜ਼ ਮੈਨੂੰ ਜ਼ਰੂਰ ਦੱਸ ਦਿੱਤਾ ਜਾਏ।
ਭੁੱਲਰ ਸਾਹਿਬ।
ਮਾਨਯੋਗ ਸਪੀਕਰ ਸਾਹਿਬ, ਜਿਹੜੇ ਇਹਦੇ 'ਚ ਦੋਸ਼ੀ ਅਫਸਰ ਸਨ ਉਹਨਾਂ ਤੇ ਕਾਰਵਾਈ ਹੋ ਗਈ ਆ, ਉਹ ਸਸਪੈਂਡ ਨੇ। ਬਾਕੀ ਜਿਹੜੇ ਉੱਥੋਂ ਸਾਡੇ ਬਲਾਕ ਅਫਸਰ ਨੇ ਉਹਨਾਂ ਨੇ ਡੀ ਸਾਹਿਬ ਨੂੰ ਲਿਖ ਕੇ ਭੇਜਤਾ ਵੀ ਇਹਨਾਂ ਤੋਂ ਰਿਕਵਰੀ ਕੀਤੀ ਜਾਵੇ। ਹੁਣ ਅੱਗੇ ਡੀ ਸਾਹਿਬ ਨੂੰ ਕਹਿ ਕੇ ਜਿਹੜੇ ਜਿਹੜੇ ਬੰਦਿਆਂ ਦੇ ਗਲਤ ਢੰਗ ਨਾਲ ਪੈਸੇ ਪਏ ਆ ਉਹਨਾਂ ਤੇ ਕਾਰਵਾਈਆਂ ਵੀ ਹੋਈਆਂ ਤੇ ਉਹਨਾਂ ਤੋਂ ਪੈਸੇ ਵੀ ਰਿਕਵਰ ਕੀਤੇ ਜਾਣਗੇ, ਡੀ ਸਾਹਿਬ ਲਿਖ ਕੇ ਭੇਜਣਗੇ।
ਜੀ ਗੁਰਲਾਲ ਜੀ।
ਮੇਰਾ ਸਵਾਲ ਇਹ ਸੀਗਾ ਜੀ, ਆਪਾਂ ਰਿਕਵਰੀ ਕਿੰਨੀ ਕਰ ਲਈ ਹੈ ਤੇ ਕਿੰਨਿਆਂ ਦੇ ਆਪਾਂ ਲਿਖ ਕੇ ਭੇਜੇ?
ਰਿਕਵਰੀ ਸਪੀਕਰ ਸਾਹਿਬ ਮੈਂ ਦੱਸਤਾ ਵੀ ਅਜੇ ਹੋਈ ਨਹੀਂ, ਡੀ ਸਾਹਿਬ ਕਰਨਗੇ ਰਿਕਵਰੀ। ਸਾਡੇ ਵੱਲੋਂ ਡੀ ਸਾਹਿਬ ਨੂੰ ਲਿਖ ਕੇ ਭੇਜ ਦਿੱਤਾ ਗਿਆ, ਡੀ ਸਾਹਿਬ ਰਿਕਵਰੀ ਕਰਨਗੇ।
ਕਿੰਨੇ ਪੈਸਿਆਂ ਦੀ ਲਿਖ ਕੇ ਭੇਜੀ ਜੀ ਆਪਾਂ? ਤੁਹਾਡੇ ਮਹਿਕਮੇ ਨੇ ਕਿੰਨੇ ਲਿਖ ਕੇ ਭੇਜੀ ਹੈ?
ਜਿੰਨੇ ਟੋਟਲ ਪਈ ਹੈ ਜੀ ਰਿਕਵਰੀ।
ਕਿੰਨੀ ਜੀ?
ਚਲੋ ਹੁਣ ਆਪਣਾ ਉਹ ਤੁਹਾਨੂੰ ਦੱਸ ਦੇਣਗੇ ਬਾਅਦ।
ਨਹੀਂ ਜੀ, ਮੇਰੇ ਮੇਰੇ ਮੇਰੀ ਬੇਨਤੀ ਹੱਥ ਜੋੜ ਕੇ ਇਹ ਹੈ ਜੀ, ਮੇਰੇ ਕੋਲ ਦੋ ਬਲਾਕ ਨੇ, ਇੱਕ ਪਾਸੇ ਧਰਨਾ ਲੱਗਾ ਸਤਿਕਾਰਯੋਗ ਕਿਸਾਨਾਂ ਦਾ ਤੇ ਦੂਜੇ ਪਾਸੇ ਮੇਰੇ ਨੱਬੇ ਪਿੰਡ ਨੇ ਜੀ। ਮੈਨੂੰ ਮੰਤਰੀ ਸਾਹਿਬ ਕੋਲ ਮੈਂ ਦੋ ਚਾਰ ਵਾਰੀ ਜਾ ਵੀ ਆਇਆ ਵੀ ਮੇਰੇ ਨੱਬੇ ਪਿੰਡਾਂ ਦੇ ਵਿੱਚ ਇੱਟ ਨਹੀਂ ਲੱਗੀ ਹੁਣ ਤੱਕ।
ਇਹ ਇਹਦੀ ਇਨਕੁਆਇਰੀ ਜੀ ਐਸਐਸਪੀ ਵਿਜੀਲੈਂਸ ਪਟਿਆਲਾ ਜੀ ਵੱਲੋਂ ਕੀਤੀ ਗਈ ਆ। ਜਿੰਨੇ ਵੀ ਪੈਸੇ ਆ, ਉਹ ਸਾਰੀ ਰਿਕਵਰੀ ਉਹਨਾਂ ਨੂੰ ਪੈ ਗਈ ਆ ਬੰਦਿਆਂ ਨੂੰ।
ਠੀਕ,
ਜਿਹੜੇ ਬੰਦੇ ਵਿੱਚ ਦੋਸ਼ੀ ਹੋਣਗੇ, ਉਹਨਾਂ ਤੋਂ ਰਿਕਵਰੀ ਕੀਤੀ ਜਾਊ।
ਗੁਰਲਾਲ ਜੀ ਬੈਠੋ ਜੀ। ਆਪਣਾ ਮੰਤਰੀ ਜੀ, ਇਹ ਇਹ ਕਹਿੰਦੇ ਨੇ ਕਿ ਕੋਈ ਉਹਦਾ ਅਮਾਉਂਟ ਹੈ ਆਪਣੇ ਕੋਲ ਰਿਕਵਰੀ ਦਾ ਜਾਂ ਨਹੀਂ ਹੈ? ਜੇ ਹੁਣ ਤੁਹਾਡੇ ਕੋਲ ਹੈਂਡੀ ਨਹੀਂ ਤਾਂ ਭਿਜਵਾ ਭਿਜਵਾ ਦਿਓ ਇਹਨਾਂ ਨੂੰ ਜੀ। ਗੁਰਲਾਲ ਜੀ, ਗੁਰਲਾਲ ਜੀ ਬੈਠੋ। ਮੰਤਰੀ ਜੀ, ਗੁਰਲਾਲ।
ਵੇ ਇੱਕ ਰਿਕੁਐਸਟ ਕਰਦਾ ਜੀ, ਕੋਈ ਸਮਾਂ ਬੰਦ ਕਰ ਦਿਓ ਜੀ, ਅੱਜ ਨਹੀਂ ਹੈਗੇ ਤੇ ਦਸ ਦਿਨ ਨੂੰ, ਪੰਜ ਦਿਨ ਨੂੰ, ਮਹੀਨੇ ਨੂੰ, ਉਦੋਂ ਤੱਕ ਮੈਨੂੰ ਪੂਰਾ ਦੱਸ ਦਿਓ ਜੀ।
ਸਰਦਾਰ ਹਰਮੀਤ ਸਿੰਘ ਪਠਾਨ ਮਾਜਰਾ।
ਬਹੁਤ ਸਾਰੇ ਕੇਸ ਇਹੋ ਜਿਹੇ ਆ ਵੀ ਜਿਹੜੇ ਅੱਜ ਤੱਕ ਇੰਤਕਾਲ ਕਈਆਂ ਦੇ ਕਈ ਕਈ ਸਾਲ ਹੋ ਗਏ ਆ ਇੰਤਕਾਲ ਰੁਕਿਆ ਨੂੰ, ਕੋਈ ਉਹਦੇ 'ਚ ਪਟਵਾਰੀ ਛੇਤੀ ਕੀਤਾ ਗੌਰ ਨਹੀਂ ਕਰਦਾ। ਜਿਵੇਂ ਆਪਾਂ ਸਭ ਤੋਂ ਕਹਿੰਦੇ ਵੀ ਐਡਵਾਂਸ ਆ ਪੰਜਾਬ ਵਾਲੇ, ਯੂਪੀ ਬਿਹਾਰ ਦੇ ਵਿੱਚ ਤੁਸੀਂ ਕੋਈ ਫਰਦ ਲੈਣੀ ਆ, ਉਹ ਦਸ ਰੁਪਈਏ ਤੁਹਾਨੂੰ ਫਰਦ ਮਿਲ ਜਾਣੀ ਆ। ਸਾਡੇ ਇੱਥੇ ਮੇਰਾ ਖਿਆਲ ਦੋ ਹਜ਼ਾਰ, ਪੰਜ ਹਜ਼ਾਰ, ਦਸ ਦਸ ਹਜ਼ਾਰ ਰੁਪਇਆ ਵੀ ਫਰਦ ਦਾ ਲੱਗਦਾ। ਉਦੋਂ ਬਾਅਦ ਅੱਜ ਤੱਕ ਸਾਡੇ ਜਿਵੇਂ ਉਹਨਾਂ ਨੇ ਚਾਲੀ ਦਿਨ ਦਾ ਟਾਈਮ ਰੱਖਿਆ ਹੁੰਦਾ, ਚਾਲੀ ਦਿਨ 'ਚ ਜੇ ਕਿਸੇ ਨੂੰ ਇਤਰਾਜ਼ ਆ, ਉਹਦੇ 'ਚ ਇਤਰਾਜ਼ ਲਾ ਕੇ ਬੰਦਾ ਤੇ ਉਹਦੇ 'ਚ ਕਹਿ ਸਕਦਾ ਵੀ ਮੈਂ ਮੈਨੂੰ ਇਹ 'ਚ ਇਤਰਾਜ਼ ਆ। ਜੇ ਨਹੀਂ ਇਤਰਾਜ਼, ਉਹ ਤੋਂ ਬਾਅਦ ਉਹਦੀ ਕੋਈ ਪੁੱਛਗਿੱਛ ਨਹੀਂ, ਉਹਦਾ ਇੰਤਕਾਲ ਚੜੂਗਾ, ਕੋਈ ਉਹਦੇ 'ਚ ਕੁਛ ਵੀ ਕਿੰਤੂ ਪਰੰਤੂ ਨਹੀਂ ਹੁੰਦੀ। ਸਾਡੇ ਕੋਈ ਨਾ ਕੋਈ ਜਿਹੜਾ ਵੀ ਕੋਈ ਐਪਲੀਕੇਸ਼ਨ ਦੇ ਦਿੰਦਾ, ਉਹਦੀ ਸੁਣਵਾਈ ਸਾਲ ਸਾਲ ਦੀ ਇਹ ਛੇੜਦੇ। ਇਹ ਪਟਵਾਰੀਆਂ ਦੇ ਥੋੜ੍ਹੇ ਜਿਹੇ ਕੰਨ ਖਿੱਚ ਕੇ ਇੰਤਕਾਲ ਜਿਹੜੇ ਆ ਲੋਕਾਂ ਦੇ ਬਹੁਤ ਜ਼ਿਆਦਾ ਰੁਕੇ ਆ, ਉਹ ਹੋਣੇ ਚਾਹੀਦੇ ਆ। ਮੈਂ ਕੁਐਸਚਨ ਲਾਇਆ ਸੀ, ਉਹ ਮੈਂ ਥੋੜ੍ਹੀ ਜਿਹੀ ਗੱਲ ਕਰ ਸਕਦਾ ਵੀ ਜਿਹੜੇ ਸਾਡੀਆਂ ਗਰਦੌਰੀਆਂ ਆ, ਸਾਡੀ ਲੜਾਈ ਦੀ ਜੜ੍ਹ ਗਰਦੌਰੀ ਆ। ਨਾ ਯੂਪੀ ਨਾ ਐਮਪੀ, ਕਿਤੇ ਵੀ ਗਰਦੌਰੀ ਨਹੀਂ ਹੈਗੀ। ਜੇ ਗਰਦੌਰੀ ਖਤਮ ਕਰ ਦਿੱਤੀ ਜਾਵੇ ਤੇ ਮੈਨੂੰ ਨਹੀਂ ਲੱਗਦਾ ਵੀ ਪੰਜਾਬ ਦੇ ਵਿੱਚ ਕੋਈ ਵੀ ਆ ਰੇੜਕਾ ਰਵੇ ਕਬਜ਼ਾ ਬਾਰੀ ਦਾ। ਤੁਸੀਂ ਪੰਜਾਹ ਸਾਲਾਂ ਬਾਅਦ ਯੂਪੀ ਚਲ ਜਾਓ, ਤੁਹਾਡੀ ਜ਼ਮੀਨ ਉੱਥੇ ਬੋਲਦੀ ਹੋਣੀ ਚਾਹੀਦੀ ਹੈ। ਇੱਕ ਐਪਲੀਕੇਸ਼ਨ ਦੇਣੀ ਤੁਸੀਂ ਥਾਣੇ ਦੇ ਵਿੱਚ, ਉਹ ਥਾਣੇ ਵਾਲਿਆਂ ਨੇ ਉੱਥੇ ਹੀ ਮੰਗਲਵਾਰ ਦਾ ਦਿਨ ਹੁੰਦਾ, ਪਟਵਾਰੀ, ਕਾਨੂੰਗੋ, ਤਹਿਸੀਲਦਾਰ ਸਭ ਉੱਥੇ ਬੈਠੇ ਹੁੰਦੇ ਆ। ਉੱਥੇ ਉਹਨਾਂ ਨੇ ਇਨਕੁਆਰੀ ਉਹ ਫੜਨੀ, ਨਾਲ ਦੀ ਨਾਲ ਤੁਹਾਡੀ ਐਪਲੀਕੇਸ਼ਨ ਲੈ ਕੇ ਉਹਦੀ ਨਿਸ਼ਾਨਦੇਹੀ ਕਰਕੇ ਕਹਿ ਦੇਣਾ ਵੀ ਇਹ ਇਹਦੀ ਜ਼ਮੀਨ ਆ। ਪੰਜਾਹ ਸਾਲਾਂ ਬਾਅਦ ਵੀ ਉਹ ਉਹਦੇ ਮਾਲਕੋਂ ਅੱਜ ਜਿਹੜੇ ਬੰਦੇ ਐਨ ਆਰ ਆਈ ਬੈਠੇ ਆ ਬਾਹਰ, ਜਾਂ ਕੋਈ ਵੀ ਬੰਦਾ ਜ਼ਮੀਨ ਲੈਂਦਾ ਸਾਡੇ,
ਹਰਮੀਤ ਜੀ, ਸਵਾਲ ਪੁੱਛ ਲਓ ਤੁਸੀਂ।
ਇਹ ਇਹ ਮੈਂ ਕਹਿਣ ਲੱਗਾ ਵੀ ਉਹਨਾਂ ਦਾ ਉਹਨਾਂ ਨੂੰ ਆਣ ਕੇ ਛਡਾਉਣਾ ਹੀ ਔਖਾ ਹੋ ਜਾਂਦਾ। ਸਟੇ ਮਿਲ ਗਈ, ਕਦੀ ਕੁਛ ਮਿਲ ਗਿਆ, ਸਾਰੀ ਸਾਰੀ ਉਮਰ ਬੰਦੇ ਦੀ ਲੰਘ ਜਾਂਦੀ ਆ। ਇੰਤਕਾਲ ਵਾਲਾ ਵੀ ਇਹੋ ਹੀ ਕੇਸ ਆ ਵੀ ਇੰਤਕਾਲ ਜਿਹੜੇ ਆ ਰੁਕੇ ਆ। ਥੋੜ੍ਹੀ ਜਿਹੀ ਗੌਰ ਕਰਕੇ ਡੀਸੀ ਨੂੰ ਕਹਿ ਕੇ ਮਾੜਾ ਜਿਹਾ ਡਿਟੇਲਾਂ ਕਢਾਓ ਪੰਜਾਬ ਦੀਆਂ ਵੀ ਕਿੰਨੇ ਲੋਕ ਇੰਤਕਾਲਾਂ ਤੋਂ ਤੰਗ ਹੋਏ ਪਏ ਆ।
ਇੱਕ ਕਿਰਪਾ ਕਰਕੇ ਮੰਤਰੀ ਸਾਹਿਬ, ਇਹ ਮੌਕਾ ਹੀ ਹੁੰਦਾ, ਗਰਦੌਰੀਆਂ ਖਤਮ ਕਰ ਦਿਓ। ਆ ਲੰਬੜਦਾਰੀਆਂ ਦੀਆਂ ਜਿਹੜਾ ਸਿਸਟਮ ਕਰਦੇ ਆ ਦੋ ਨੰਬਰ 'ਚ ਹੀ, ਅਗਲਾ ਕਿਸੇ ਦੀ ਵੀ ਗਵਾਹੀ ਪਾ ਕੇ ਰਜਿਸਟਰੀਆਂ ਗਲਤ ਫਲਤ ਹੁੰਦੀਆਂ। ਜਦੋਂ ਗਰਦੌਰੀ ਖਤਮ ਹੋ ਗਈ, ਜਿਹੜੇ ਸਾਡੇ ਕੋਰਟਾਂ ਦੇ ਕੰਮ ਆ, ਇਹ ਸਾਰੇ ਸਟੇਆਂ ਸਟੂਆਂ ਖਤਮ ਹੋ ਜਾਣਗੀਆਂ। ਇਹਦੇ ਤੁਹਾਨੂੰ ਜ਼ਰੂਰ ਗੌਰ ਕਰਨੀ ਚਾਹੀਦੀ ਆ। ਜਿਹੜੀ ਇਹ ਇੱਕ ਬਹੁਤ ਚਿਰਾਂ ਦੀ ਤਕਸੀਮਾਂ ਜਿਹੜੀਆਂ ਰੁਕੀਆਂ ਆ, ਤਕਸੀਮਾਂ ਹੋ ਜਾਣ ਸਾਰੇ ਪੰਜਾਬ ਦੀਆਂ ਤੇ ਬਹੁਤ ਜ਼ਿਆਦਾ ਜਿਹੜੇ ਰੌਲੇ ਉਹ ਮੁੱਕ ਸਕਦੇ ਆ।
Thank you. Kunwar Vijay Pratap Singh.
ਮਾਨਯੋਗ ਸਪੀਕਰ ਸਾਹਿਬ, ਸਾਡਾ ਸ਼ਹਿਰ ਅੰਮ੍ਰਿਤਸਰ, ਮੈਂ ਦੁਬਾਰਾ ਬੋਲਦਾ ਹਾਂ, ਅੰਮ੍ਰਿਤ ਅਤੇ ਸਰ, ਅੰਮ੍ਰਿਤਸਰ, ਗੁਰੂ ਰਾਮਦਾਸ ਜੀ ਨੇ ਇਸ ਨਗਰੀ ਨੂੰ ਵਰੋਸਾਈ ਸੀ। ਅੱਜ ਇਹ ਸ਼ਹਿਰ ਦੇਖੋ ਨਰਕ ਦੇ ਵਿੱਚ ਤਬਦੀਲ ਹੋ ਗਿਆ ਹੈ। ਪੀਣ ਵਾਲਾ ਪਾਣੀ ਲੋਕਾਂ ਨੂੰ ਨਹੀਂ ਨਸੀਬ ਹੋ ਰਿਹਾ ਹੈ ਔਰ ਪਾਣੀ ਦੇ ਵਿੱਚ ਸੀਵਰੇਜ ਦਾ ਪਾਣੀ ਮਿਕਸ ਹੋ ਕੇ ਆ ਰਿਹਾ ਹੈ। ਲੋਕੀ ਕਿਸ ਤਰੀਕੇ ਦੇ ਨਾਲ ਉਹ ਪਾਣੀ ਪੀ ਰਹੇ ਨੇ, ਅਸੀਂ ਸਮਝ ਸਕਦੇ ਹਾਂ। ਜੋ ਸੀਵਰੇਜ ਦਾ ਪਾਣੀ ਹੈ, ਗੰਦਾ ਪਾਣੀ, ਉਹ ਲੋਕਾਂ ਦੇ ਕਿਚਨ ਦੇ ਵਿੱਚ ਬੈਕ ਮਾਰ ਕੇ ਜਾ ਰਿਹਾ ਹੈ ਤੇ ਕੂੜਾ ਉਠਾਉਣ ਵਾਲਾ ਕੋਈ ਨਹੀਂ ਹੈ। ਸ਼ਹਿਰ ਦੇ ਵਿੱਚ ਇੱਕ ਨਿੱਜੀ ਕੰਪਨੀ ਨੂੰ ਠੇਕਾ ਦਿੱਤਾ ਗਿਆ ਹੈ। ਠੇਕੇ ਵਾਲੇ ਕਾਰਪੋਰੇਸ਼ਨ ਨੂੰ ਦੋਸ਼ ਲਗਾ ਰਹੇ ਨੇ, ਕਾਰਪੋਰੇਸ਼ਨ ਵਾਲੇ ਠੇਕੇ ਵਾਲਿਆਂ ਦਾ ਦੋਸ਼ ਲਗਾ ਰਹੇ ਨੇ ਤੇ ਪਰੇਸ਼ਾਨ ਕੌਣ ਹੈ? ਅੰਮ੍ਰਿਤਸਰ ਦੀ ਜਨਤਾ। ਔਰ ਇਹ ਪ੍ਰੋਬਲਮ ਕਿਸੇ ਇੱਕ ਹਲਕੇ ਦਾ ਨਹੀਂ ਹੈ, ਚਾਹੇ ਨਾਰਥ ਹੈ, ਸਾਊਥ ਹੈ, ਸੈਂਟਰਲ ਹੈ, ਈਸਟ ਹੈ, ਵੈਸਟ ਹੈ, ਸਾਰੇ ਐਮਐਲਏ ਸਾਹਿਬਾਨ ਬੈਠੇ ਹੋਏ ਨੇ। ਇਹ ਹਰ ਏਰੀਏ ਦਾ ਪ੍ਰੋਬਲਮ ਹੈ ਔਰ ਇਹਦਾ ਸੋਲੂਸ਼ਨ
ਸਰ, ਉਹ ਤੁਸੀਂ ਪੜ੍ਹ ਪੜ੍ਹਨੀ ਹੈ ਜੀ ਤੁਸੀਂ ਉਹ ਸਿਰਫ ਜਿਹੜੀ ਤੁਹਾਡੀ ਉਹ ਹੈ ਨਾ, ਤੁਸੀਂ ਪੜ੍ਹਦੇ ਹੋ ਜਿਹੜੀ ਤੁਹਾਡੀ।
ਇਹਦਾ ਸੋਲੂਸ਼ਨ ਸਰ, ਇੱਕ ਸੈਕਿੰਡ ਸਰ, ਮੈਨੂੰ ਕਾਲ ਅਟੈਂਸ਼ਨ ਨੋਟਿਸ ਲਿਆਉਣ ਦੀ ਲੋੜ ਕਿਉਂ ਪਈ?
ਸਰ ਇਹ ਬੜਾ ਟੈਕ
ਕਿਉਂਕਿ ਨੌਂ ਸੌ ਛਿਆਸੀ ਕੁਐਸਚਨ ਨੰਬਰ ਮੈਂ ਬਜਟ ਸੈਸ਼ਨ ਦੇ ਵਿੱਚ ਦਿੱਤਾ ਸੀ। ਮਾਨਯੋਗ ਮੰਤਰੀ ਸਾਹਿਬ ਨੇ ਬਹੁਤ ਸਾਰੇ ਉਦੋਂ ਆਸ਼ਵਾਸਨ ਇਸ ਹਾਊਸ ਦੇ ਸਾਹਮਣੇ ਦਿੱਤਾ ਸੀ ਕਿ ਇੱਕ ਟੀਮ ਜਾਊਗੀ, ਸਾਰਾ ਕੁਝ ਹੋਗਾ, ਇਹ ਕਰਾਂਗੇ, ਉਹ ਕਰਾਂਗੇ।
ਅੱਛਾ,
ਐਨਜੀਟੀ ਵੱਲੋਂ ਇੱਕ ਹਜ਼ਾਰ ਛੱਬੀ ਕਰੋੜ ਦਾ ਜੁਰਮਾਨਾ ਲਗਾਇਆ ਗਿਆ ਪੰਜਾਬ ਸਰਕਾਰ ਨੂੰ।
ਕਿੰਨਾ ਕੁ ਲੰਬਾ ਖਿੱਚਣਾ?
ਤੇ ਜੇਕਰ ਕੁਐਸਚਨ ਨੰਬਰ ਨੌਂ ਸੌ ਛਿਆਸਠ ਤੇ ਧਿਆਨ ਦਿੱਤਾ ਗਿਆ ਹੁੰਦਾ, ਅੱਜ ਇਹ ਪ੍ਰੋਬਲਮ ਨਹੀਂ ਆਉਣਾ ਸੀ।
ਹੂੰ
ਤੇ ਬਰਸਾਤ ਦੇ ਵਿੱਚ ਅੰਮ੍ਰਿਤਸਰ ਦੇ ਲੋਕ ਨਰਕ ਦਾ ਜੀਵਨ ਬਤੀਤ ਕਰ ਰਹੇ ਨੇ।
ਹਾਂ, ਤਾਂ ਬਿੱਲ ਤੇ ਬਦਲ ਚੱਲ ਬਿਲਕੁਲ ਠੀਕ ਹੈ, ਬਿੱਲ ਤੇ ਬਦਲਣਾ ਚਾਹੀਦਾ।
ਲੇਕਿਨ ਸਰ, ਇਹਨਾਂ ਛੇ ਮਹੀਨਿਆਂ ਦੇ ਦੌਰਾਨ ਜੋ ਕੁਝ ਵੀ ਹੋਇਆ, ਪਾਰਲੀਮੈਂਟ ਦੇ ਇਲੈਕਸ਼ਨ ਦੇ ਵਿੱਚ ਸਭ ਤੋਂ ਵੱਡਾ ਮੁੱਦਾ ਸੀਗਾ ਗਾਰਬੇਜ ਲਿਫਟਿੰਗ ਤੇ ਸੀਵਰੇਜ ਤੇ ਪੀਣ ਵਾਲਾ ਗੰਦਾ ਪਾਣੀ। ਤੇ ਪਾਰਲੀਮੈਂਟ ਇਲੈਕਸ਼ਨ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਇਸ ਮੁੱਦੇ ਤੇ ਲੜਿਆ ਗਿਆ ਸੀ। ਮੇਰੀ ਗੱਲ ਵੀ ਹੋਈ ਸੀਗੀ ਮਾਨਯੋਗ ਮੰਤਰੀ ਸਾਹਿਬ ਦੇ ਨਾਲ। ਇਹਨਾਂ ਨੇ ਕਈ ਵਾਰ ਕੋਸ਼ਿਸ਼ ਕੀਤੀ, ਅਫਸਰਾਂ ਦੇ ਨਾਲ ਇਹਨਾਂ ਨੇ ਗੱਲ ਕੀਤੀ, ਲੇਕਿਨ ਇਹ ਸਭ ਤੋਂ ਵੱਡਾ ਅਸੀਂ ਇਹ ਕਹਾਂਗੇ ਕਿ ਸਿਸਟਮ ਕਿਸ ਤਰ੍ਹਾਂ ਦਾ ਹੋ ਗਿਆ ਹੈ, ਸੌਰੀ ਸਟੇਟ ਆਫ ਅਫੇਅਰਸ, ਕਿ ਆਪਣੇ ਮਹਿਕਮੇ ਦੇ ਮੰਤਰੀ ਦੀ ਗੱਲ ਅਫਸਰ ਨਹੀਂ ਸੁਣਦੇ। ਬਾਰ-ਬਾਰ ਇਹ ਫੋਨ ਕਰਦੇ ਨੇ, ਮੈਂ ਵੀ ਇਹਨਾਂ ਨੂੰ ਫੋਨ ਕਰਦਾ ਹਾਂ। ਅਸੀਂ ਲੋਕਲ ਲੈਵਲ ਤੇ ਫੋਨ ਕਰਨਾ ਬੰਦ ਕਰਤਾ ਸਰ। ਇਹ ਵੀ ਫੋਨ ਕਰਦੇ ਨੇ ਅਫਸਰਾਂ ਨੂੰ। ਇੱਕ ਨਗਿੰਦਰ ਪ੍ਰਸਾਦ ਜੇਈ ਹੈ, ਉਹ ਮੁੱਖ ਮੰਤਰੀ ਤੋਂ ਜ਼ਿਆਦਾ ਪਾਵਰ ਰੱਖਦਾ ਹੈ। ਤੁਸੀਂ ਕੱਲ ਏਐਸਆਈ ਬੋਹੜ ਸਿੰਘ ਦੀ ਗੱਲ ਕਰ ਰਹੇ ਸੀ। ਜੇਈ ਨਗਿੰਦਰ ਪ੍ਰਸਾਦ ਮੁੱਖ ਮੰਤਰੀ ਤੋਂ ਜ਼ਿਆਦਾ ਪਾਵਰ ਰੱਖਦਾ ਹੈ। ਕਮਿਸ਼ਨਰ ਕਾਰਪੋਰੇਸ਼ਨ ਕਿਸੇ ਬੰਦੇ ਦੀ ਗੱਲ ਨਹੀਂ ਸੁਣਦਾ। ਜੇਕਰ ਸਾਡੇ ਦਫ਼ਤਰ ਤੋਂ ਵੀ ਕੋਈ ਚੀਜ਼ ਜਾਂਦਾ ਹੈ ਕਿ ਹਾਂ ਇਹ ਪਰੇਸ਼ਾਨੀ ਹੈ, ਪੰਦਰਾਂ ਦਿਨ ਵੀਹ ਦਿਨ ਦੀ ਵੇਟਿੰਗ। ਲੇਕਿਨ ਮੰਨ ਲਓ ਜਿਸ ਦੇ ਘਰ ਦੇ ਵਿੱਚ, ਜਿਸ ਦੇ ਕਿਚਨ ਦੇ ਵਿੱਚ ਸੀਵਰੇਜ ਦਾ ਪਾਣੀ ਜਾ ਰਿਹਾ ਹੈ, ਉਹ ਕਿੱਥੇ ਜਾਊਗਾ? ਪਾਣੀ ਦਾ ਤਾਂ ਇਹਨਾਂ ਨੇ ਕਿਹਾ ਉਹ ਤਾਂ ਵਰਲਡ ਬੈਂਕ ਦਾ ਪ੍ਰੋਜੈਕਟ ਹੈ, ਕਈ ਸਾਲਾਂ ਤੋਂ ਚੱਲ ਰਿਹਾ ਹੈ, ਪਿਛਲੀਆਂ ਸਰਕਾਰਾਂ ਤੋਂ ਹੀ ਚੱਲਦਾ ਆ ਰਿਹਾ ਹੈ। ਤੇ ਉਹੀ ਜਵਾਬ, ਉਹੀ ਸਵਾਲ। ਇਸ ਕਰਕੇ ਸਰ ਦੇਖੋ, ਇੱਕ ਤਾਂ ਇੱਕ ਜਵਾਬਦੇਹੀ ਫਿਕਸ ਕੀਤੀ ਜਾਵੇ ਕਿ ਮਹਿਕਮੇ ਦਾ ਮੰਤਰੀ ਜੇਕਰ ਕੋਈ ਗੱਲ ਕਹਿ ਰਿਹਾ ਹੈ ਨਾ, ਤਾਂ ਅਫਸਰਾਂ ਦੀ ਇੱਕ ਜ਼ਿੰਮੇਵਾਰੀ ਹੋਣੀ ਚਾਹੀਦੀ ਹੈ ਔਰ ਅਕਾਊਂਟੇਬਿਲਿਟੀ ਫਿਕਸ ਹੋਣਾ ਜ਼ਰੂਰੀ ਹੈ।